ਪਾਰਟੀ ਦਾ ਬਾਈ ਜੀ ਬਰਾਬਰ ਦੀ ਟੱਕਰ ਆ ਤਿੰਨਾਂ ਜਣਿਆਂ ਦੀ, ਮਨਪ੍ਰੀਤ ਬਾਦਲ ਦੀ ਤੇ ਅੰਮ੍ਰਿਤਾ ਵੜਿੰਗ ਦੀ ਤੇ ਡਿੰਪੀ ਢਿੱਲੋਂ ਦੀ। ਹਾਂਜੀ।
ਕਹਿੰਦੇ ਜਿਹੜਾ ਤੁਹਾਡਾ ਏਰੀਆ ਜਾਣੀ ਕਿ ਗੜ੍ਹ ਮੰਨਿਆ ਜਾਂਦਾ ਸੀ ਅਕਾਲੀ ਪਾਰਟੀ ਦਾ, ਪੂਰਾ ਗੜ੍ਹ ਸੀ, ਜਾਣੀ ਕਿ ਇੱਥੇ ਹੌਟ ਸੀਟ ਸੀ ਇਹ।
ਹਾਂਜੀ ਹਾਂਜੀ, ਬਿਲਕੁਲ ਹੌਟ ਸੀਟ ਸੀ। ਅਕਾਲੀ ਦਲ ਇੱਥੋਂ ਮਨਪ੍ਰੀਤ ਚਾਰ ਵਾਰੀ ਜਿੱਤਿਆ ਜੀ। ਇਦੋਂ ਪਹਿਲਾਂ ਮਨਪ੍ਰੀਤ ਨੇ ਬਹੁਤ ਕੰਮ ਕੀਤੇ ਆ ਜੀ। ਉਸ ਤੋਂ ਬਾਅਦ ਰਾਜਾ ਵੜਿੰਗ ਤਿੰਨ ਵਾਰੀ ਜਿੱਤਿਆ ਜੀ ਇੱਥੋਂ, ਤੇ ਅਕਾਲੀ ਦਲ ਦੀ ਗੜ੍ਹ ਸੀ ਪਹਿਲਾਂ, ਮਨਪ੍ਰੀਤ ਅਕਾਲੀ ਦਲ ਚ ਸੀਗਾ ਜੀ।
ਜੀ।
ਹਾਂਜੀ।
ਤੁਸੀਂ ਕਿਹੜੀ ਪਾਰਟੀ ਨਾਲ ਜੁੜੇ ਹੋਏ ਹੋ?
ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਹਾਂ ਜੀ।
ਜੀ।
ਉੱਥੇ ਹੀ ਖੜੇ ਹਾਂ ਜੀ। ਐਨ ਕਿ ਉਹਨਾਂ ਨੇ ਉਮੀਦਵਾਰ ਆਪਦਾ ਨਹੀਂ ਦਿੱਤਾ ਜੀ, ਇਸ ਕਰਕੇ ਅਸੀਂ ਡਿੰਪੀ ਢਿੱਲੋਂ ਨੂੰ ਸਮਰਥਨ ਦਿੱਤਾ ਜੀ। ਐਨ ਕਿ ਅਸੀਂ ਡਿੰਪੀ ਢਿੱਲੋਂ ਨੂੰ ਪਾ ਰਹੇ ਹਾਂ, ਪੁਰਾਣੇ ਉਮੀਦਵਾਰ ਨੂੰ।
ਜੀ, ਤੁਸੀਂ ਹੈ ਅਕਾਲੀ?
ਹਾਂਜੀ ਹਾਂਜੀ, ਬਿਲਕੁਲ।
ਹੈ ਅਕਾਲੀ, ਜਿਵੇਂ ਡਿੰਪੀ ਢਿੱਲੋਂ ਵੀ ਅਕਾਲੀ ਸੀ ਪਹਿਲਾਂ, ਅਕਾਲੀਆਂ ਚ ਰਿਹਾ।
ਹਾਂਜੀ।
ਹੁਣ ਜਾਣੀ ਕਿ ਉਹ ਇੱਧਰ ਆ ਗਏ ਆ, ਆਮ ਆਦਮੀ ਪਾਰਟੀ ਚ ਆ ਗਏ ਆ।
ਹਾਂਜੀ, ਹਾਂਜੀ।
ਬਾਹਰ ਤੁਸੀਂ ਬੰਦੇ ਪਿੱਛੇ ਆ, ਪਾਰਟੀ ਪਿੱਛੇ ਤਾਂ ਨਹੀਂ?
ਨਹੀਂ, ਅਸੀਂ ਨਹੀਂ ਜੀ, ਅਸੀਂ ਪਾਰਟੀ ਪਿੱਛੇ ਹਾਂ।
ਪਾਰਟੀ ਪਿੱਛੇ ਆ।
ਪਾਰਟੀ ਪਿੱਛੇ ਸ਼੍ਰੋਮਣੀ ਅਕਾਲੀ ਦਲ ਨਾਲ ਆ। ਫਿਰ ਉਹਨਾਂ ਨੇ ਉਮੀਦਵਾਰ ਨਹੀਂ ਦਿੱਤਾ, ਫਿਰ ਅਸੀਂ ਆਪਦੇ ਮੀਟਿੰਗ ਕਰਕੇ ਪਿੰਡ ਦੀ ਅਸੀਂ ਸਮਰਥਨ ਡਿੰਪੀ ਢਿੱਲੋਂ ਨੂੰ ਦਿੱਤਾ। ਇਹ ਪੁਰਾਣੇ ਅਕਾਲੀ ਦਲ ਦੇ ਸੀਗੇ ਜੀ, ਤੇ ਫਿਰ ਇਹਨਾਂ ਨਾਲ ਸਾਡਾ ਸੀਗਾ ਜੀ ਰਾਬਤਾ, ਤਾਂ ਕਰਕੇ ਇਹਨਾਂ ਨੂੰ ਦਿੱਤਾ।
ਜੇ ਕੱਲ ਨੂੰ ਅਕਾਲੀ ਪਾਰਟੀ ਆਪਦਾ ਉਮੀਦਵਾਰ ਖੜਾ ਕਰਦੀ, ਇਲੈਕਸ਼ਨ ਅੱਗੇ ਵੀ ਆ ਰਿਹਾ ਸਤਾਈ ਚ, ਉਦੋਂ ਫਿਰ ਕਿਹਨੂੰ ਅਮ, ਦਿਓਗੇ ਵੋਟ?
ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜੀ।
ਸ਼੍ਰੋਮਣੀ ਅਕਾਲੀ ਦਲ।
ਬਿਲਕੁਲ ਜੀ।
ਉਹ ਤੇ ਫਿਰ ਜੇ ਡਿੰਪੀ ਢਿੱਲੋਂ ਤੁਹਾਡੇ ਤੇ ਪ੍ਰੈਸ਼ਰ ਪਾ ਜਾਂਦਾ ਵੀ ਤੁਸੀਂ ਇੱਧਰ ਆਓ, ਕੋਈ ਚੱਕਰ ਨਹੀਂ, ਜਿਹੜੇ ਕੰਮ ਤੁਹਾਡੇ ਕਰਾਵਾਂਗੇ, ਉਧਰ ਤਾਂ ਨਹੀਂ ਜਾ ਵੜੋਗੇ?
ਨਾ ਨਾ, ਬਿਲਕੁਲ ਵੀ ਨਹੀਂ ਜੀ, ਸ਼੍ਰੋਮਣੀ ਅਕਾਲੀ ਦਲ।
ਤੁਹਾਡੇ ਏਰੀਏ 'ਚ ਕਿੰਨਾ ਕੰਮ ਕੀਤਾ ਅਕਾਲੀ ਦਲ ਨੇ ਜੀ? ਕਹਿੰਦੇ ਇੱਕ ਪੂਰਾ ਇਤਿਹਾਸ ਆ।
ਕੰਮ ਹੀ ਅਕਾਲੀ ਦਲ ਨੇ ਕੀਤਾ ਜੀ ਸਾਡੇ ਏਰੀਏ 'ਚ। ਸੜਕਾਂ ਬਣਵਾਈਆਂ ਜੀ, ਸਾਡੇ ਮੋਟਰਾਂ ਲਾਈਆਂ ਜੀ, ਜੋ ਵੀ ਕੰਮ ਕੀਤਾ। ਅਮ, ਸਾਨੂੰ ਸਾਡੇ ਪਿੰਡ ਦੀ ਲੈ ਲਓ ਗੱਲ ਜੀ, ਮੱਲਣ ਦੀ, ਸਾਨੂੰ ਗ੍ਰਿਡ ਦਿੱਤਾ ਜੀ, ਸਾਨੂੰ ਲਾਈਟ ਦੀ ਵਧੀਆ ਸਹੂਲਤ, ਸਾਡੀ ਪਾ- ਛੱਪੜਾਂ ਦੀ ਸਾਨੂੰ ਪ੍ਰੋਬਲਮ ਸੀਗੀ ਜੀ, ਪਾਈਪਲਾਈਨ ਪਾਈ ਅਕਾਲੀ ਦਲ ਨੇ ਜੀ। ਫਿਰ ਅਸੀਂ ਸਾਨੂੰ ਵਾਟਰ ਬਾਕਸ ਦੀ ਬਹੁਤ ਵੱਡੀ ਪ੍ਰੋਬਲਮ ਸੀ, ਉਹ ਵੀ ਅਸੀਂ ਤਿਆਰ ਕਰਿਆ ਸੀਗਾ ਜੀ। ਤੇ ਉਸ ਤੋਂ ਬਾਅਦ ਸਾਡਾ ਨਹੀਂ ਹੋ ਸਕਿਆ ਅਕਾਲੀ ਦਲ ਦੀ ਸਰਕਾਰ 'ਚ, ਫਿਰ ਇਹਨਾਂ ਨੇ ਅ, ਆਮ ਆਦਮੀ ਪਾਰਟੀ ਨੇ ਕਰਿਆ ਜੀ। ਤੇ ਅਕਾਲੀ ਦਲ ਨੇ ਹੀ ਸਾਡੇ ਤਾਂ ਕੰਮ ਕਰਿਆ, ਸਾਡੀ ਨਿਗਾਹ 'ਚ ਤਾਂ ਅਕਾਲੀ ਦਲ ਨਹੀਂ ਕਰਿਆ ਜੀ ਸਾਰੇ। ਬਿਲਕੁਲ ਜੀ।
ਤਿੰਨ ਸਾਲ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਨੂੰ ਆਈ ਨੂੰ, ਕਿੰਨੇ ਕੰਮ ਹੋਏ ਤੁਹਾਡੇ ਪਿੰਡ ਦੇ ਹੁਣ?
ਸਾਡੇ ਤਾਂ ਕੁਝ ਵੀ ਨਹੀਂ ਹੋਇਆ ਜੀ। ਹੁਣ ਦੋ ਚਾਰ ਗਲੀਆਂ, ਉਹ ਵੀ ਜਿਮਨੀ ਚੋਣ ਕਰਕੇ ਇਹਨਾਂ ਨੇ ਚਿਣੀਆਂ, ਉਹ ਤਾਂ ਫਿਲਹਾਲ ਕੋਈ ਵੀ ਕੰਮ ਨਹੀਂ ਹੋਇਆ ਜੀ।
ਉਹ ਕਿਹਨੇ ਚਲਾਈਆਂ? ਡਿੰਪੀ ਢਿੱਲੋਂ ਨੇ ਚਲਾਈਆਂ?
ਨਹੀਂ ਨਹੀਂ ਜੀ, ਉਹ ਪ੍ਰਿਤਪਾਲ ਸ਼ਰਮੇ ਨੇ।
ਪ੍ਰਿਤਪਾਲ ਸ਼ਰਮਾ।
ਹਾਂਜੀ।
ਪ੍ਰਿਤਪਾਲ ਦਾ ਸ਼ਰਮਾ ਦਾ ਵੀ ਚੰਗਾ ਹੋਲਡ ਸੀ ਕਹਿੰਦੇ, ਉਹਨੂੰ ਪਿੱਛੇ ਕਿਉਂ ਸਿੱਟਤਾ ਪਾਰਟੀ ਨੇ?
ਇਹ ਤਾਂ ਜੀ ਹੁਣ ਇਹਨਾਂ ਦੀ ਪਾਰਟੀ ਦੱਸ ਸਕਦੀ ਹੈ, ਪਰ ਵਧੀਆ ਬੰਦਾ ਸੀਗਾ ਜੀ, ਸੋਚ ਵੀ ਵਧੀਆ ਸੀਗੀ, ਕੰਮ ਵੀ ਵਧੀਆ ਕਰਦਾ ਸੀ, ਕੋਈ ਪਾਰਟੀ ਬਾਜੀ ਨਹੀਂ ਕਰੀ ਜਿੰਨਾ ਚਿਰ ਦੋ ਢਾਈ ਸਾਲ ਰਹੇ ਆ, ਕਿਸੇ ਤੇ ਕੋਈ ਪਰਚਾ ਨਹੀਂ ਕਰਿਆ ਉਹਨੇ ਜੀ, ਤੇ ਵਧੀਆ ਬੰਦਾ ਸੀਗਾ ਜੀ ਪ੍ਰਿਤਪਾਲ ਸ਼ਰਮਾ।
ਤੁਹਾਡੇ ਨਾਲ ਚੰਗਾ ਵਿਚਰਦਾ ਸੀ?
ਵਧੀਆ ਵਧੀਆ ਜੀ, ਬਿਲਕੁਲ ਮਿਲਨਸਾਰ ਬੰਦਾ ਜੀ। ਹਾਂਜੀ।
ਆਮ ਤੌਰ ਤੇ ਜਿਵੇਂ ਅਕਾਲੀ ਕਾਂਗਰਸੀ ਪਰਚੇ ਕਰਾਉਂਦੇ ਸੀ, ਹੁਣ ਜਦੋਂ ਸਰਕਾਰ ਆਈ ਹੈ ਇਹ ਚ ਪਰਚੇ ਪੁਰਚੇ ਹੋਏ ਇੱਕ ਦੂਜੇ ਦੇ?
ਨਾ ਜੀ ਨਾ ਨਾ, ਕੋਈ ਵੀ ਨਹੀਂ ਹੋਇਆ, ਬਿਲ ਬਿਲਕੁਲ ਵੀ। ਹਾਂਜੀ।
ਹੁਣ ਕੀ ਮ- ਤੁ- ਜਿਹੜੇ ਤੁਹਾਡੀ ਵੀਡੀਓ ਵੇਖ ਰਹੇ ਆ, ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਉਹਨਾਂ ਨੂੰ?
ਅਸੀਂ ਤਾਂ ਕੀ ਮੈਸੇਜ ਦੇ ਸਕਦੇ ਹਾਂ ਜੀ, ਇੰਨਾ ਹੀ ਹਜੇ ਸਾਡੀ ਹੈ ਨਹੀਂ ਸੋਚ, ਪਰ ਅਸੀਂ ਤਾਂ ਪਾਰਟੀ ਨਾਲ ਖੜੇ ਹਾਂ ਜੀ, ਤੇ ਜੋ ਵੀ ਹੈਗਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਆ, ਸਮਰਥਨ ਅਸੀਂ ਡਿੰਪੀ ਢਿੱਲੋਂ ਨੂੰ ਦਿੱਤਾ ਜੀ।
ਇੱਕ ਇਹ ਵੀ ਕਹਿੰਦੇ ਆ, ਕਹਿੰਦੇ ਜਿਹੜੇ ਇਹ ਲੀਡਰ ਹੈ ਇਹ ਸਾਰੇ ਅੰਦਰ ਖਾਤੇ ਸਾਰੇ ਇੱਕ ਦੂਜੇ ਨੂੰ ਮਿਲਦੇ, ਮੁੰਡੇ ਕੁੜੀਆਂ ਇੱਕ ਦੂਜੇ ਦੇ ਵਿਆਹੁੰਦੇ ਨੇ, ਸਾਰੇ ਰਿਸ਼ਤੇਦਾਰੀਆਂ ਪਾ ਲੈਂਦੇ ਆ। ਜਿਹੜੇ ਪਿੰਡਾਂ ਵਾਲੇ ਲੋਕਾਂ ਨੂੰ ਉਹਨੂੰ ਲੜਾ ਕੇ ਤੁਰ ਜਾਂਦੇ ਆ, ਇੱਕ ਦੂਜੇ ਦੇ ਗਲਮੇ ਫੜਾ ਦਿੰਦੇ ਆ, ਤੂੰ ਅਕਾਲੀ ਆ, ਤੂੰ ਕਾਂਗਰਸੀ ਆ, ਪਰ ਲੋਕਾਂ ਨੂੰ ਇੱਧਰ ਨਹੀਂ ਲੜਨਾ ਚਾਹੀਦਾ।
ਇਹ ਤਾਂ ਜੀ ਆਪੋ ਆਪਣੀ ਸੋਚ ਹੈ ਜੀ, ਉਹ ਤਾਂ ਫਿਰ ਅਨਪੜ੍ਹ ਲੋਕ ਆ ਜੀ ਜੋ ਇਹਨਾਂ ਪਿੱਛੇ ਲੜਦੇ ਆ ਜੀ, ਉਹ ਤਾਂ ਆਪਣੀ ਸੋਚ ਰੱਖਣੀ ਚਾਹੀਦੀ ਆ। ਤੇ ਇਹ ਤਾਂ ਬਿਲਕੁਲ ਇਹ ਕਹਿੰਦੇ ਹੀ ਆ ਸੋਸ਼ਲ ਮੀਡੀਆ ਤੇ ਚੱਲਦੇ ਵੀ ਇਹਨਾਂ ਦੀਆਂ ਰਿਸ਼ਤੇਦਾਰੀਆਂ ਜੀ, ਪਰ ਸਾਡੇ ਨਾਲ ਤਾਂ ਇਹੋ ਜੀ ਕੋਈ ਨਹੀਂ ਜੀ। ਡਿੰਪੀ ਢਿੱਲੋਂ ਵਧੀਆ ਵਿਚਰਿਆ, ਸਾਡੇ ਨਾਲ ਰਿਹਾ। ਪਹਿਲਾਂ ਮਨਪ੍ਰੀਤ ਬਾਦਲ ਵਧੀਆ ਰਿਹਾ ਜੀ, ਇਹਨਾਂ ਦੋ ਬੰਦਿਆਂ ਨਾਲ ਹੀ ਸਾਡਾ ਰਾਬਤਾ ਰਿਹਾ ਜੀ।
ਜੇ ਮਨਪ੍ਰੀਤ ਵੀ ਬਾਦਲ ਵੀ ਉਹਨਾਂ ਬਾਦਲ ਪਰਿਵਾਰ 'ਚ ਆ, ਫਿਰ ਉਧਰ ਨਹੀਂ ਵੋਟ ਦਾ ਬਣਿਆ ਇਰਾਦਾ ਵੀ ਆਪਾਂ ਬਾਦਲ ਕਿਹਨੂੰ ਪਾਉਣੀ ਤੇ ਮਨਪ੍ਰੀਤ ਉੱਠ ਉਧਰ ਪਾ ਦਈਏ?
ਨਹੀਂ ਜੀ, ਉਧਰ ਨਹੀਂ ਕੋਈ ਬਣਿਆ।
ਜੇ ਕੱਲ ਵੀਡੀਓ ਵੇਖ ਕੇ ਤੁਹਾਡੇ ਘਰੇ ਸੁਖਬੀਰ ਬਾਦਲ ਪਹੁੰਚ ਜਾਂਦਾ ਵੀ ਤੁਸੀਂ ਕਹਿੰਦੇ ਅਸੀਂ ਅ, ਅਕਾਲੀ ਪਾਰਟੀ ਦੇ ਪੁਰਾਣੇ ਵਰਕਰ ਹੋ, ਕੱਟੜ ਵਰਕਰ ਹੋ, ਵੀ ਤੁਸੀਂ ਜੇ ਕੱਟੜ ਹੋ ਤਾਂ ਫਿਰ ਆਪਣੇ ਮਨਪ੍ਰੀਤ ਨੂੰ ਵੋਟ ਪਾਓ, ਫਿਰ ਘੁੰਮ ਜੂਗੇ ਮੈਂ ਰਾਤੇ ਰਾਤ?
ਨਹੀਂ ਜੀ, ਹੁਣ ਅਸੀਂ ਜਵਾਨ ਦੇਤੀ ਡਿੰਪੀ ਢਿੱਲੋਂ ਨੂੰ ਤਾਂ ਜੀ ਡਿੰਪੀ ਢਿੱਲੋਂ ਨੂੰ ਹੀ ਪਾਵਾਂਗੇ।
ਅਸੀਂ ਜਿੰਨਾ ਵੀ ਲੋਕਾਂ ਨੂੰ ਮਿਲੇ ਆ, ਉਹਨਾਂ ਨੇ ਤਰਕ ਦੇ ਦਲੀਲ ਦੇ ਆਧਾਰ ਤੇ, ਆਪ ਦਾ ਨਫਾ ਨੁਕਸਾਨ ਦੇ ਆਧਾਰ ਤੇ ਦੇਖਿਆ ਹੈ ਵੀ ਡਿੰਪੀ ਢਿੱਲੋਂ ਨੂੰ ਵੋਟ ਪਾਉਣ ਦਾ ਫਾਇਦਾ ਹੈ ਵੀ ਇਹ ਸਰਕਾਰ ਦੇ ਵਿੱਚ ਵੀ ਹੈਗਾ, ਇਹ ਬੰਦਾ ਦਮਦਾਰ ਵੀ ਹੈ, ਇਹ ਬੰਦਾ ਬਦਲਿਆ ਨਹੀਂਗਾ। ਇਹ ਬੰਦੇ ਨੇ ਸਰਕਾਰ 'ਚ ਜਦੋਂ ਨਹੀਂ ਵੀ ਸੀਗਾ ਉਦੋਂ ਵੀ ਲੋਕਾਂ ਦੇ ਕੰਮ ਅੜ ਕੇ ਕਰਦਾ ਸੀਗਾ। ਇਸ ਕਰਕੇ ਡਿੰਪੀ ਢਿੱਲੋਂ ਸਰਕਾਰ 'ਚ ਐਮਐਲਏ ਬਣਦਾ ਹੈ ਤੇ ਲੋਕਾਂ ਦਾ ਹਿੱਸਾ ਸਰਕਾਰ 'ਚ ਪੈਂਦਾ ਹੈ ਤੇ ਉਹ ਭਗਵੰਤ ਮਾਨ ਵੱਲੋਂ ਉਹਨੂੰ ਖੁੱਲੀ ਛੂਟ ਹੈ ਵੀ ਤੁਸੀਂ ਕਿਸੇ ਮਰਜ਼ੀ ਪਿੰਡ 'ਚ ਡਿੰਪੀ ਢਿੱਲੋਂ ਜਿਹੜਾ ਮਰਜ਼ੀ ਵਾਅਦਾ ਕਰਿਆ ਵੇ ਲੋਕਾਂ ਨਾਲ, ਉਹ ਪੂਰੇ ਮੈਂ ਕਰਕੇ ਦਿਖਾਊਂਗਾ। ਇਸ ਕਰਕੇ ਲੋਕਾਂ ਦਾ ਵੀ ਰੁਝਾਨ ਡਿੰਪੀ ਢਿੱਲੋਂ ਨੂੰ ਜ਼ਿਆਦਾ ਹੈ।
ਤੁਹਾਡੇ ਲੋਕ ਕਹਿੰਦੇ ਸੀ ਆਮ ਆਦਮੀ ਪਾਰਟੀ ਨੇ ਪਰਿਵਾਰਵਾਦ ਨੂੰ ਜਿਹੜੀਆਂ ਵੋਟਾਂ ਅ, ਟਿਕਟਾਂ ਦਿੰਦੇ ਆ ਵੀ ਅਸੀਂ ਜਦੋਂ ਸਾਡੀ ਸਰਕਾਰ ਉਹ ਪਰਿਵਾਰਵਾਦ ਖਤਮ ਕਰ ਦਾਂਗੇ, ਉਹ ਪਰਿਵਾਰਵਾਦ ਤੁਹਾਡੀ ਪਾਰਟੀ ਦੇ ਵਿੱਚ ਵੀ ਹੁਣ ਚੱਲ ਪਿਆ, ਜਿਵੇਂ ਡਿੰਪੀ ਢਿੱਲੋਂ ਨੂੰ ਟਿਕਟ ਦੇ ਦਿੱਤੀ ਹੈ ਤੁਸੀਂ।
ਉਹਦੇ 'ਚ ਇਸ ਤਰ੍ਹਾਂ ਹੈ, ਦੇਖੋ ਕਈ ਵਾਰੀ ਜਦੋਂ ਸਰਕਾਰ ਇਲੈਕਸ਼ਨ ਲੜਦੀ ਹੈ ਤਾਂ ਉਦੋਂ ਉਹ ਉਹ ਇਲੈਕਸ਼ਨ ਇਕੱਲਾ ਸ਼ੌਂਕ ਵਾਸਤੇ ਨਹੀਂ ਲੜਦੀ, ਉਹਨੇ ਜਿੱਤਣ ਵਾਸਤੇ ਲੜਨਾ ਹੈ। ਤੇ ਉਹਨਾਂ ਨੂੰ ਇੱਕ ਤਜਰਬਾ ਕੀਤਾ ਸੀਗਾ ਸੰਗਰੂਰ ਦੇ ਵਿੱਚ, ਉਦੋਂ ਇੱਕ ਪਿਓਰ ਵਰਕਰ ਨੂੰ ਟਿਕਟ ਦਿੱਤੀ ਸੀਗੀ, ਪਰ ਉੱਥੇ ਲੋਕਾਂ ਨੇ ਉਸ ਵਰਕਰ ਨੂੰ ਤਰਜੀਹ ਨਹੀਂ ਦਿੱਤੀ, ਇੱਕ ਸਿਮਰਨਜੀਤ ਸਿੰਘ ਮਾਨ ਨੂੰ ਤਰਜੀਹ ਦਿੱਤੀ ਜਿਹਨੇ ਲੋਕ ਸਭਾ ਹਲਕੇ ਸੰਗਰੂਰ 'ਚ ਕੱਖ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ। ਉਹ ਤਜਰਬਾ ਸਰਕਾਰ ਦਾ ਫੇਲ ਹੋ ਗਿਆ। ਇਸ ਕਰਕੇ ਇੱਥੇ ਵੀ ਪਾਰਟੀ ਨੇ ਜਾਂ ਜਿੱਥੇ ਵੀ ਇਲੈਕਸ਼ਨ ਲੜਦੇ ਆ ਉਹਨਾਂ ਨੇ ਦੇਖਣਾ ਜਿੱਤਣ ਵਾਲਾ ਕੈਂਡੀਡੇਟ ਕਿਹੜਾ ਹੈ। ਜੇ ਜਿੱਤੂਗਾ ਫਿਰ ਹੀ ਸਰਕਾਰ ਮਜ਼ਬੂਤ ਹੋਊਗੀ, ਇਕੱਲਾ ਇਲੈਕਸ਼ਨ ਲੜਾਉਣਾ ਤਾਂ ਸ਼ੌਕ ਨਹੀਂ ਨਾ ਸਰਕਾਰ ਦਾ। ਇਸ ਕਰਕੇ ਪਰਿਵਾਰਵਾਦ ਦੀ ਗੱਲ ਨਹੀਂ ਹੈ, ਜਿੱਤਣ ਦਾ ਕੈਂਡੀਡੇਟ ਚਾਹੀਦਾ ਸਾਨੂੰ।
ਇੱਕ ਵਿਰੋਧੀ ਦਾ ਇਹ ਵੀ ਕਹਿੰਦੇ ਕਹਿੰਦੇ ਗੱਪੀਆਂ ਦੀ ਸਰਕਾਰ ਆ, ਗੱਪ ਬਹੁਤ ਮਾਰਦੇ ਆ ਇਹ, ਪੱਲੇ ਕੁਛ ਨਹੀਂ ਇਹਨਾਂ ਦੇ।
ਦੇਖੋ, ਵਿਰੋਧੀ ਕੁਝ ਵੀ ਕਹਿਣ ਵੀ ਇਹ ਗੱਪ ਮਾਰਦੇ ਆ ਜਾਂ ਇਹ ਕਰਦੇ ਆ, ਪਰ ਉਹ ਸਾਡੀ ਪਾਰਟੀ ਸਰਕਾਰ 'ਚ ਕੋਈ ਨੁਕਸ ਵੀ ਕੱਢ ਕੇ ਦਿਖਾਉਣ। ਅਸੀਂ ਜੋ ਕਿਹਾ ਕੰਮ ਕਰਕੇ ਦਿਖਾਉਣੇ ਆ, ਜਿੰਨੇ ਨਹੀਂ ਕਹੇ ਸੀ ਉਹ ਵੀ ਕੰਮ ਕਰਕੇ ਦਿਖਾਏ ਆ। ਸਤਾਰਾਂ ਟੋਲ ਪਲਾਜ਼ੇ ਬੰਦ ਕੀਤੇ ਆ, ਸਰਕਾਰ ਲੋਕਾਂ ਨੂੰ ਇੱਕ ਕਰੋੜ ਰੁਪਏ ਰੋਜ਼ ਦਾ ਬਚਦਾ, ਲੋਕਾਂ ਦੀ ਜੇਬ 'ਚ ਜਾਂਦਾ, ਟੈਕਸੀ ਡਰਾਈਵਰ ਦੀ ਜੇਬ 'ਚ ਜਾਂਦਾ, ਲੋਕਾਂ ਦੀ ਜੇਬ 'ਚੋਂ ਨਹੀਂ ਨਿਕਲਦਾ।
ਬਿਜਲੀ ਸਰਕਾਰ ਨੇ ਸਾਰੇ ਵਰਗ ਨੂੰ ਫ੍ਰੀ ਕੀਤੀ ਹੈ, ਤਿੰਨ ਹਜ਼ਾਰ ਦਾ, ਢਾਈ ਹਜ਼ਾਰ ਦਾ ਹਰ ਮਹੀਨੇ ਲੋਕਾਂ ਨੂੰ ਫਾਇਦਾ ਹੁੰਦਾ, ਤੇ ਕਿਸੇ ਸਰਕਾਰ ਨੇ ਅਜੇ ਤੱਕ ਪੰਜਾਹ ਸੱਠ ਸਾਲ 'ਚ ਦਿੱਤਾ ਹੀ ਕੋਈ ਨਹੀਂ। ਜਿਹੜੇ ਆਪਣੇ ਹੁਣ ਜਿਹੜੇ ਸਕੂਲ ਬਣ ਰਹੇ ਹੈ ਪੰਜਾਬ ਦੇ ਵਿੱਚ, ਸਕੂਲ ਆਫ the ਐਮੀਨੇਸ਼ਨ, ਜਿਨ੍ਹਾਂ ਦੇ ਟੀਚਰਾਂ ਦੀ ਪੜ੍ਹਾਈ ਸਿੰਗਾਪੁਰ ਤੋਂ ਹੁੰਦੀ ਹੈ, ਤੇ ਉਹ ਸਕੂਲਾਂ ਦੇ ਦਸ ਦਸ ਕਰੋੜ ਰੁਪਏ ਲਾ ਕੇ ਸਰਕਾਰ ਨੇ ਸਿੱਖਿਆ ਦੇ ਖੇਤਰ ਨੂੰ ਵਧਾਇਆ ਵੀ ਤਾਂ ਜੋ ਗਰੀਬਾਂ ਦੇ ਲੋਕ ਵੀ ਆਈਪੀਐਸ ਅਫਸਰ, ਆਈਏਐਸ ਅਫਸਰ, ਪੀਸੀਐਸ ਅਫਸਰ ਬਣਨ ਤੇ ਤਾਂ ਜੋ ਉਹਨਾਂ ਦੀ ਜ਼ਿੰਦਗੀ ਬਦਲ ਬਦਲ ਹੋਵੇ।
ਇਹ ਨਹੀਂ, ਜਿਹੜੇ ਇਹ ਸਾਰੀਆਂ ਪਾਲਿਸੀਆਂ ਸਾਰੀਆਂ ਸੈਂਟਰ ਦੀਆਂ ਸੀ, ਜਿਹੜੇ ਕਲੀਨਿਕ ਮੁਹੱਲੇ ਦੀ ਗੱਲ ਕਰੀਏ ਤੁਸੀਂ, ਕਲੀਨਿਕ ਮੁਹੱਲਾ ਵੀ ਜਾਣੀ ਕਿ ਆਮ ਆਦਮੀ ਪਾਰਟੀ ਨੇ ਆਪ ਦਾ ਨਾਮ ਲਿਖਤਾ, ਉਹ ਸਾਰੀ ਪਾਲਿਸੀ ਸੈਂਟਰ ਦੀ ਸੀ। ਸੈਂਟਰ ਕਹਿੰਦਾ ਜੇ ਸਾਡਾ ਨਾਮ ਲਿਖੋਗੇ ਠੀਕ ਆ, ਨਹੀਂ ਅਸੀਂ ਜਿਹੜੇ ਕਲੀਨਿਕ ਮੁਹੱਲੇ ਆ ਤੁਹਾਡੇ ਬੰਦ ਕਰਦੇ ਹਾਂ, ਕਈ ਥਾਂ ਤਾਂ ਬੰਦ ਵੀ ਹੋ ਚੁੱਕੇ ਆ।
ਸੈਂਟਰ ਸਰਕਾਰ ਚਾਹੇ ਪੈਸੇ ਨਹੀਂ ਵੀ ਦੇ ਰਹੀ, ਚਾਹੇ ਰੋਕੇ ਵੇ ਹੈ, ਇਹ ਪੰਜਾਬ ਸਰਕਾਰਾਂ ਦੀ ਜੇਬ 'ਚ ਪੈਸੇ ਦੇ ਕੇ ਲੋਕਾਂ ਦਾ ਕੰਮ ਕਰੀ ਜਾਂਦੇ ਆ। ਮੁਹੱਲਾ ਕਲੀਨਿਕ ਦੇ ਵਿੱਚ ਦੋ ਦੋ ਸੌ ਢਾਈ ਢਾਈ ਸੌ ਰੋਜ਼ ਦੀ ਓਪੀਡੀ ਹੁੰਦੀ ਹੈ ਤੇ ਉਹਨਾਂ ਦੇ ਟੈਸਟ ਫ੍ਰੀ ਹੁੰਦੇ ਆ, ਇਹਨਾਂ ਨੂੰ ਲੱਖ ਲੱਖ ਰੁਪਏ ਦਵਾਈ ਰੋਜ਼ ਫ੍ਰੀ ਮਿਲਦੀ ਉਹਨਾਂ ਨੂੰ, ਤੇ ਮੁਹੱਲਾ ਕਲੀਨਿਕ ਪੂਰੇ ਕਾਮਯਾਬ ਹੈ।
ਨਹੀਂ, ਕਈ ਹਸਪਤਾਲਾਂ 'ਚ ਡਾਕਟਰ ਹੀ ਹੈ ਨਹੀਂ ਕਿ ਇਕੱਲੇ ਕਲੀਨਿਕ ਮੁਹੱਲਿਆਂ 'ਚ ਹੀ ਆ।
ਜਿਹੜੇ ਇਹ ਕਮੀ ਕਿਸ ਤਰ੍ਹਾਂ ਹੈਗੀ ਹੈ, ਜਿਹੜੇ ਵੀ ਐਮਡੀ ਡਾਕਟਰ ਹੈ ਜਾਂ ਡੀਐਮ ਡਾਕਟਰ ਹੈ, ਸਰਕਾਰ ਉਹਨਾਂ ਨੂੰ ਡੇਢ ਤੋਂ ਲੈ ਕੇ ਦੋ ਲੱਖ ਤਨਖਾਹ ਦਿੰਦੀ ਹੈ, ਤੇ ਪ੍ਰਾਈਵੇਟ ਹਸਪਤਾਲਾਂ ਵਾਲੇ ਉਹਨਾਂ ਨੂੰ ਵੀਹ ਵੀਹ ਲੱਖ, ਤੀਹ ਤੀਹ ਲੱਖ ਮਹੀਨਾ ਤਨਖਾਹ ਦਿੰਦੇ ਆ ਤੇ ਉਹ ਆਉਂਦੇ ਨਹੀਂ। ਸਰਕਾਰ ਕੀ ਕਰੇ? ਸਰ ਜ਼ਿਆਦਾ ਪਾਲਿਸੀ ਸਰਕਾਰ ਨੂੰ ਇਹ ਜਿਹੀ ਬਣਨੀ ਚਾਹੀਦੀ ਹੈ ਵੀ ਜਿਹੜਾ ਬੰਦਾ ਐਮਡੀ ਕਰੇ ਉਸ ਨੂੰ ਦਸ ਸਾਲ ਸਰਕਾਰ, ਪੰਜਾਬ ਸਰਕਾਰ ਦੇ ਵਿੱਚ ਕੰਮ ਕਰਨਾ ਪਊਗਾ, ਫੇਰ ਡਾਕਟਰ ਆਉਣਗੇ।
ਇੱਕ ਕਿਸਾਨ ਕਹਿ ਰਿਹਾ ਵੀ ਰੈੱਡ ਐਂਟਰੀਆਂ ਜਿਹੜੀਆਂ ਕਿਸਾਨਾਂ ਦੇ ਹੋ ਰਹੀਆਂ, ਪਰਚੇ ਹੋ ਰਹੇ ਆ, ਉਹ ਗਲਤ ਕੰਮ ਆ ਸਰਕਾਰ ਦਾ। ਜਦੋਂ ਗੜੇਮਾਰੀ ਹੋਈ ਸੀ ਸਰਕਾਰ ਦਾ, ਉਦੋਂ ਮੁਲਾਜ਼ਮ ਪਿੰਡ ਪਿੰਡ ਕਿਉਂ ਨਹੀਂ ਪਹੁੰਚੇ? ਉਦੋਂ ਸੈਟਲਾਈਟ ਕੰਮ ਨਹੀਂ ਕੀਤੇ ਸਰਕਾਰ ਦੇ? ਹੁਣ ਸਾਡੇ ਦੇ ਯਾਨੀ ਕਿ ਪਰਚੇ ਕਰਾ ਰਹੇ ਆ ਘਰਾਂ ਦੇ ਵਿੱਚ ਆ ਕੇ।
ਸਰਕਾਰ ਨੇ ਗੜੇਮਾਰੀ ਵਿੱਚ ਵੀ ਮੁਆਵਜ਼ੇ ਦਿੱਤੇ ਹੈ, ਉਦੋਂ ਵੀ ਪਹੁੰਚੇ ਹੈ। ਦੇਖੋ, ਦਸ ਪੈਸੇ ਪੰਜ ਪੈਸੇ ਲਾਭਪਾਤਰੀ ਤੱਕ ਨਹੀਂ ਵੀ ਪਹੁੰਚਦੇ। ਇਸੇ ਤਰ੍ਹਾਂ ਜਿਨ੍ਹਾਂ ਵੱਲੋਂ ਵੀ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਉਹ ਸਾਰੇ ਬੰਦੇ ਨਹੀਂ ਹੈ। ਦਸ ਪੈਸੇ ਪੰਜ ਪੈਸੇ ਕਿਸਾਨ ਮਜਬੂਰੀ ਵਿੱਚ ਜਾਂ ਕਿਸੇ ਢੰਗ ਨਾਲ ਪਰਾਲੀ ਨੂੰ ਅੱਗ ਲਾ ਦਿੰਦੇ ਆ, ਤਾਂ ਉਹਨਾਂ ਕੋਲੇ ਪਹੁੰਚ ਕੇ ਉਹਨਾਂ ਨੂੰ ਸਮਝਾਉਂਦੇ, ਅਪੀਲ ਕਰਦੀ ਸਰਕਾਰ ਵੀ ਭਾਈ ਤੁਸੀਂ ਇਸ ਤਰ੍ਹਾਂ ਨਾ ਕਰੋ ਵੀ ਆਪਣੀ ਸਿਹਤ ਤੇ ਮਾੜਾ ਅਸਰ ਪੈਂਦਾ, ਤੇ ਉਹ ਬੇਨਤੀ ਕਰਦੇ ਆ। ਕੁਝ ਲੋਕ ਮੰਨ ਲੈਂਦੇ, ਕੋਈ ਨਹੀਂ ਵੀ ਮੰਨਦੇ।
ਪੱਚੀ ਸੌ ਰੁਪਇਆ ਜਾਣੀ ਕਿ ਜੁਰਮਾਨਾ ਕਰਤਾ ਤੁਹਾਡੀ ਸਰਕਾਰ ਨੇ ਜਿਹੜਾ ਅੱਗ ਲਾਉਂਦਾ ਕਿੱਲੇ ਦਾ। ਸ ਕਿਸਾਨ ਕਹਿੰਦੇ ਸਾਨੂੰ ਤਾਂ ਪੱਚੀ, ਜਦੋਂ ਸਾਡੀ ਕਣਕ ਮਰੀ ਹੈ, ਸਾਨੂੰ ਤਾਂ ਪੱਚੀ ਸੌ ਰੁਪਇਆ ਉਹਦੇ ਨੁਕਸਾਨ ਨਹੀਂ ਮਿਲਿਆ, ਮੁਆਵਜ਼ਾ ਸਾਨੂੰ ਨਹੀਂ ਮਿਲਿਆ, ਤੁਸੀਂ ਜੁਰਮਾਨਾ ਕਰਤਾ, ਅੱਗ ਲਾਉਣ ਦੇ ਜੁਰਮਾਨਾ ਕਰਤਾ ਤੁਹਾਡੀ ਸਰਕਾਰ ਨੇ।
ਸਰਕਾਰ ਨੇ ਪੰਜਾਹ ਪੰਜਾਹ ਹਜ਼ਾਰ, ਚਾਲੀ ਚਾਲੀ ਹਜ਼ਾਰ ਮੁਆਵਜ਼ੇ ਦਿੱਤੇ, ਲੱਖ ਲੱਖ ਮੁਆਵਜ਼ਾ ਦਿੱਤਾ। ਉਹ ਤਾਂ ਕੋਈ ਵਿਰੋਧੀ ਬੰਦੇ ਵੈਸੇ ਕਹੀ ਜਾਣ ਤਾਂ ਕਹੀ ਜਾਣ, ਉਹਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ?
ਜੀ।
ਜਿਹੜਾ ਜੁਰਮਾਨੇ ਕਰਨੇ ਆ, ਇਹ ਹਾਈ ਕੋਰਟ ਵੱਲੋਂ ਹੁਕਮ ਹੈਗੇ ਆ ਵੀ ਤੁਸੀਂ ਲੋਕਾਂ ਦੀ ਸਿਹਤ ਨਾਲ ਖਿਲਾਵਟ ਨਾ ਕਰੋ, ਤੁਸੀਂ ਇਹਨਾਂ ਨੂੰ ਅਪੀਲ ਕਰੋ, ਸਮਝਾਓ ਤੇ ਕਿਸੇ ਢੰਗ ਨਾਲ ਵੀ ਸਮਝਾਓ, ਚਾਹੇ ਜੁਰਮਾਨਾ ਕਰਕੇ ਸਮਝਾਓ ਜਾਂ ਵੈਸੇ ਸਮਝਾਓ, ਉਹ ਉਵੇਂ ਕੰਮ ਕਰ ਰਹੇ ਆ ਸਰਕਾਰ।
ਇੱਕ ਗੱਲ ਦੱਸੋ, ਜਿਵੇਂ ਹੁਣ ਤੁਸੀਂ ਡਿੰਪੀ ਢਿੱਲੋਂ ਆ ਗਏ ਇੱਧਰ, ਉਹ ਕਾਂਗਰਸ ਸੌਰੀ ਦੂਜਾ ਅਕਾਲੀ ਪਾਰਟੀ ਚੋਂ ਆਏ ਆ, ਜਿਹੜੇ ਤੁਹਾਡੇ ਆਮ ਆਦਮੀ ਪਾਰਟੀ ਦੇ ਨੇ ਜਿਹੜੇ ਖੜੇ ਕੀਤੇ ਸੀ ਵਰਕਰ ਸੀ, ਤੁਹਾਡੇ ਵਰਗੇ ਜੁਝਾਰੂ ਵਰਕਰ ਸੀ ਜਿਹਨੇ ਪਾਰਟੀ ਖੜੀ ਕੀਤੀ ਆ, ਉਹਨਾਂ ਦਾ ਮਨੋਬਲ ਨਹੀਂ ਟੁੱਟਿਆ ਕਿਤੇ?
ਠੀਕ ਹੈ।
ਉਹਨਾਂ ਨੂੰ ਟਿਕਟਾਂ ਮਿਲਣੀਆਂ ਚਾਹੀਦੀਆਂ ਸੀ, ਉਹ ਤਾਂ ਬੰਦੇ ਪਿੱਛੇ ਕਰਤੇ, ਜਿਹੜੇ ਨਵੇਂ ਬੰਦੇ ਉਹ ਅੱਗੇ ਲਿਆਂਦੇ।
ਇਹ 'ਚ ਕੋਈ ਸ਼ੱਕ ਨਹੀਂਗਾ ਵੀ ਜੇ ਕਿਸੇ ਕੈਂਡੀਡੇਟ ਨੂੰ ਟਿਕਟ ਨਹੀਂ ਮਿਲਦੀ ਤਾਂ ਉਹਦਾ ਮਨੋਬਲ ਟੁੱਟਦਾ।
ਮਨੋਬਲ ਟੁੱਟਦਾ ਹੈ, ਮਨ 'ਚ ਤਾਸ਼ਾ ਆਉਂਦੀ ਹੈ, ਪਰ ਹਰ ਚੀਜ਼ ਹਰ ਟਾਈਮ ਉਵੇਂ ਨਹੀਂ ਹੋ ਸਕਦੀ। ਸਰਕਾਰ ਨੇ ਇਹ ਦੇਖਣਾ ਹੈ ਵੀ ਸਾਡਾ ਕੈਂਡੀਡੇਟ ਜਿੱਤੇ ਤੇ ਜਿਹੜਾ
ਨਹੀਂ, ਸਰਕਾਰ ਤਾਂ ਕਹਿ ਰਹੀ ਆ ਲੋਕਾਂ ਦੇ ਮਨੋਬਲ ਦੀ ਕਰਦਾ, ਮਨੋਬਲ ਤਾਂ ਲੋਕਾਂ ਦਾ ਟੁੱਟ ਗਿਆ, ਲੋਕ ਉਸ ਮਨੋਬਲ ਨਾਲ ਵੋਟਾਂ ਪਾਉਣਗੇ? ਲੋਕ ਕਹਿੰਦੇ ਆ ਵੀ ਵਿਖਾਵਾ ਕੁਝ ਹੋਰ ਆ। ਜਿਹੜੇ ਆਮ ਆਦਮੀ ਪਾਰਟੀ ਲੋਕ ਕਹਿੰਦੇ ਹਾਂ ਨਾਲ ਤੁਰੇ ਫਿਰਦੇ ਆ ਮਜਬੂਰੀ ਨਾਲ ਵੀ ਤੁਰਨਾ ਪਊਗਾ, ਚਲੋ ਠੀਕ ਆ ਤੁਰਨਾ ਪਊਗਾ, ਪਾਰਟੀ ਦੇ ਨਾਲ ਖੜੇ ਆ, ਪਰ ਵੋਟਾਂ ਪਾਉਣ ਨੂੰ ਅੰਦਰ ਜੀ ਨਹੀਂ ਕਰਦਾ।
ਵੋਟਾਂ ਵੀ ਲੋਕ ਪਾਉਣਗੇ। ਜਿਹੜੀਆਂ ਵਿਰੋਧੀ ਧਿਰਾਂ ਹੈਗੀਆਂ, ਉਹ ਇਸ ਤਰ੍ਹਾਂ ਦੀਆਂ ਅਫਵਾਹਾਂ ਉਡਾਉਂਦੀਆਂ ਵੀ ਲੋਕ ਤੁਰੇ ਫਿਰਦੇ ਆ। ਐਤਕੀ ਪਹਿਲਾਂ ਨਾਲੋਂ ਵੱਧ ਵੋਟ ਪਊਗੀ, ਪਹਿਲਾਂ ਨਾਲੋਂ ਵੱਧ ਵੋਟ ਪਊਗੀ। ਡਿੰਪੀ ਢਿੱਲੋਂ ਨੂੰ ਪਿਛਲੀ ਵਾਰੀ ਉਣੰਜਾ ਹਜ਼ਾਰ ਵੋਟ ਪਈ ਸੀ, ਐਤਕੀ ਸੱਠ ਪੈਂਹਠ ਹਜ਼ਾਰ ਤੋਂ ਵੱਧ ਵੋਟ ਪਊਗੀ ਤੇ ਇਹ ਵੀਹ ਪੱਚੀ ਹਜ਼ਾਰ ਦੇ ਫਰਕ ਨਾਲ ਜਿੱਤੂਗਾ ਡਿੰਪੀ ਢਿੱਲੋਂ।